Bye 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 bye. ਇੱਕ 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 ਅੱਧੀ ਅੱਧੀ ਅੱਧੀ। ਯਾਰ ਕੋਈ ਫਿਕਰ ਨਾ ਫਾਕਾ ਜਦੋਂ ਬਾਪੂ ਪੈਸੇ ਘੱਲਦਾ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਦਿਨ ਹੈਗਾ ਆਪਣਾ ਆਖਰੀ ਪੇਪਰ Khalsa college patiala ਚ। ਤੇ ਆਖਰੀ ਪੇਪਰ ਵਾਲੇ ਦਿਨ ਆਪਾਂ ਚੱਲਿਆਂਗੇ ਪੇਪਰ ਦੇਣ। ਅੱਜ ਇਕੱਲੇ ਹੀ ਆ, ਸਾਰੇ ਆਪਣੇ ਯਾਰ ਬੇਲੀ ਅੱਜ ਛੁੱਟੀ ਤੇ ਨੇ ਕਿਉਂਕਿ ਉਹਨਾਂ ਦੇ ਪੇਪਰ ਹੋ ਗਏ ਖਤਮ, ਆਪਣਾ ਆਖਰੀ ਰਹਿ ਗਿਆ। ਤੇ ਤੁਹਾਨੂੰ ਸਾਰਿਆਂ ਨੂੰ ਆਪਾਂ ਕਾਲਜ ਜਾ ਕੇ ਮਿਲਦੇ ਆਂਗੇ। ਖਾਲਸਾ ਕਾਲਜ ਤਾਂ ਪਹੁੰਚ ਗਏ ਮਿੱਤਰੋ, ਪਰ ਜਿਹੜੇ ਹਿਸਾਬ ਤੇ ਪਾਰਕਿੰਗ ਹੈਗੀ ਮੈਨੂੰ ਨਹੀਂ ਲੱਗਦਾ ਉਰੇ ਪਾਰਕਿੰਗ ਨੇੜੇ ਤੇੜੇ ਮਿਲੂਗੀ ਕਿਤੇ ਗੱਡੀ ਦੀ। ਪਾਰਕਿੰਗ ਲੱਭਦੇ ਆ ਆਪਾਂ, ਗੱਡੀ ਲਾ ਕੇ ਆਪਾਂ ਪੇਪਰ ਦੇਣ ਚੱਲਦੇ ਆਂਗੇ ਮੱਥਾ ਟੇਕ ਕੇ ਬਾਬਾ ਜੀ ਨੂੰ। ਹਾਂਜੀ ਮਿੱਤਰੋ, ਪਹੁੰਚ ਗਏ Khalsa college patiala, ਕਰਤੀ ਗੱਡੀ ਪਾਰਕ, ਚੱਲਦੇ ਆਂਗੇ ਹੁਣ ਅੰਦਰ। ਇਕੱਲੇ ਹੀ ਆ ਮਿੱਤਰੋ ਅੱਜ ਆਪਾਂ, ਥੋੜਾ ਔਖਾ ਜਿਹਾ ਲੱਗ ਰਿਹਾ ਯਾਰਾਂ ਮਿੱਤਰਾਂ ਬਿਨਾਂ ਕਾਲਜ ਜਾਣਾ, ਪਰ ਕੋਈ ਨਾ, ਪੇਪਰ ਦੇ ਕੇ ਘੰਟਾ ਡੇਢ ਘੰਟੇ ਦਾ ਪੇਪਰ ਹੈ। ਐਂਟਰ ਕਰਦੇ ਸਾਰ ਹੀ ਕਾਲਜ ਸਾਰਾ ਖਾਲੀ ਦੇਖਣ ਨੂੰ ਮਿਲਿਆ। ਤੇ ਹੁਣ ਆਪਾਂ ਪੇਪਰ ਦੇਣ ਚੱਲਿਆਂਗੇ, ਪਹਿਲਾਂ ਕਲਾਸ ਦੇਖਦੇ ਹਾਂ ਕਿੱਥੇ ਆ। ਮਿੱਤਰੋ ਚੱਲੇ ਆਪਾਂ ਪੇਪਰ ਦੇਣ, ਤੁਹਾਨੂੰ ਪੇਪਰ ਦੇ ਕੇ ਮਿਲਦੇ ਆਂਗੇ, ਠੀਕ ਹੈ। ਸਾਰੇ ਆਪਣੇ ਨਾਲ Subscribe ਕਰ ਦਿਓ YouTube channel. ਹਾਂਜੀ ਮਿੱਤਰੋ, ਪੇਪਰ ਦੇ ਆਏ ਸੀਗੇ ਆਪਾਂ, ਠੀਕ ਆ। ਤੇ ਹੁਣ ਆ ਕੇ ਖਾ ਰਾਂਗੇ ਉਰੇ ਵੀਰੇ ਪੰਜੀਰੀ, ਮੰਮੀ ਨੇ ਭੇਜੀ ਆ ਪੰਜੀਰੀ, ਤੇ ਖਾ ਕੇ ਆਨੰਦ ਮਾਰ ਰਹੇ ਆ। ਠੰਡ ਦਾ ਪੂਰਾ ਮਾਹੌਲ, ਅੱਜ ਤਾਂ ਧੁੱਪ ਵੀ ਨਿਕਲੀ ਹੈਗੀ, ਹਵਾ ਚੱਲੀ ਜਾ ਰਹੀ ਹੈਗੀ। ਤੇ ਬਾਕੀ ਜਿਹੜੇ ਆਪਣੇ YouTube channel ਤੇ ਨਵੇਂ ਨੇ ਨਾ, Subscribe ਕਰ ਦਿਓ ਆਪਣਾ YouTube channel. ਤੇ ਜਿਹਨੇ Instagram ਤੇ ਫੋਲੋ ਕਰਨਾ ਆਪਾਂ ਨੂੰ ਤਾਂ ਉਰੇ ID show ਹੋ ਰਹੀ ਹੋਣੀ, ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋਗੇ। ਬਾਕੀ ਅੱਜ ਆਪਾਂ ਭਰਨੀ ਹੈਗੀ ਫੀਸ, ਤੇ ਆਪਣਾ ਤੁਹਾਨੂੰ ਸਾਰੇ ਦਿਨ ਦਾ ਸ਼ਡਿਊਲ ਦੱਸ ਦਿਆਂਗੇ ਅੱਜ ਕੀ ਹੁੰਦਾ। ਯਾਰਾਂ ਮਿੱਤਰਾਂ ਨੂੰ ਫੋਨ ਕਰ ਲਿਆ, ਆ ਰਹੇ ਨੇ ਉਹ, ਠੀਕ ਹੈ। ਇਕੱਲਿਆਂ ਦਾ ਜੀ ਨਹੀਂ ਲੱਗਦਾ ਕਿਉਂਕਿ। ਬਾਕੀ ਆਹ ਦੇਖੋ ਕਾਰਡ ਦਿੱਤਾ ਗਾ ਬਾਪੂ ਨੇ। ਯਾਰ ਕੋਈ ਫਿਕਰ ਨਾ ਫਾਕਾ ਜਦੋਂ ਬਾਪੂ ਪੈਸੇ ਘੱਲਦਾ, ਠੀਕ ਹੈ ਜੀ। ਚਲੋ ਜੀ ਆਪਾਂ ਫੀਸ ਭਰ ਦਿਆਂਗੇ ਹੁਣ ਜਾ ਕੇ, ਪੰਜੀਰੀ ਖਾ ਲਈਏ। ਐਨ ਪੂਰੀ ਸ਼ਿੰਗਾਰ ਤਿਆਰ ਕੇ ਬਣਾਈ ਹੋਈ ਹੈ, ਠੀਕ ਹੈ ਮਿੱਤਰੋ। ਬਾਕੀ ਕਈ ਜਾਣੇ ਪੁੱਛਦੇ ਨੇਗੇ ਤੁਹਾਡੀ ਇਨਕਮ ਕਿੰਨੀ ਆ YouTube ਤੋਂ। ਸਾਡੀ ਕੋਈ ਇਨਕਮ ਨਹੀਂ ਆ ਰਹੀ ਹੈਗੀ YouTube ਤੋਂ ਹਲੇ, ਸਿਰਫ ਅਸੀਂ ਵਲੌਗ ਪਾ ਰਹੇ ਹਾਂ ਤੁਹਾਡੇ ਐਂਟਰਟੇਨਮੈਂਟ ਵਾਸਤੇ। ਤੇ ਬਾਕੀ ਤੁਹਾਨੂੰ ਆਪਣੀ ਡੇਲੀ ਲਾਈਫ ਦਿਖਾ ਰਹੇ ਹਾਂਗੇ, ਖਾਲਸਾ ਕਾਲਜ ਦਿਖਾਉਂਦੇ ਹਾਂ ਤੁਹਾਨੂੰ, ਠੀਕ ਆ ਮਿੱਤਰੋ। ਬਾਕੀ ਅੱਜ ਵਾਲਾ ਵਲੌਗ 20 ਮਿੰਟ ਪਲੱਸ ਕਰਨਾਗਾ, ਜੋ ਮਰਜ਼ੀ ਹੋ ਜਾਏ 20 ਮਿੰਟ ਪਲੱਸ ਦਿਖਾਵਾਂਗੇ। ਆਪਣਾ ਜਿਹੜਾ ਹੁੰਦਾ ਕਾਲਜ ਲਾਈਫ, ਠੀਕ ਹੈ, ਜਿੰਮ ਲਾਈਫ, ਯਾਰ ਮਿੱਤਰ, ਖਾਣਾ ਪੀਣਾ, ਗੱਡੀ ਗੇੜੀ ਸ਼ੇੜੀ, ਸਾਰਾ ਤੁਹਾਨੂੰ ਅੱਜ ਵਾਲੇ ਵਲੌਗ ਦਿਖਾ ਦਾਂਗੇ ਆਪਾਂ। ਤੇ ਬਾਕੀ ਅੱਗੇ ਘੋੜਿਆਂ ਵਾਲੇ ਵਲੌਗ ਆਉਣਗੇ, ਤੇ ਸ਼ਿਮਲੇ ਜਾਵਾਂਗੇ ਆਪਾਂ, ਸ਼ਿਮਲੇ ਵਾਲੇ ਵਲੌਗ ਆਉਣਗੇ, ਨਿਊ ਇਅਰ ਦੇ ਵਲੌਗ ਆਉਣਗੇ। Subscribe ਕਰ ਲਓ ਬਸ ਤੁਸੀਂ ਦੇਰੀ ਨਾ ਕਰੋ ਇਹ ਚੀਜ਼ ਨੂੰ ਲੈ ਕੇ ਨਾ, Subscribe ਕਰਕੇ ਰੱਖੋ। ਬਾਕੀ ਪੰਜੀਰੀ ਖਾਂਦੇ ਖਾਂਦੇ ਗੱਲਾਂ ਬਾਤਾਂ ਮਾਰਦੇ ਮਾਰਦੇ ਮਿਲਦੇ ਆ ਤੁਹਾਨੂੰ ਕਾਲਜ ਦੇ ਅੰਦਰ ਜਾ ਕੇ। ਪੇਪਰ ਬਹੁਤ ਸੋਹਣਾ ਹੋਇਆ। ਕਿ ਨੰਗਿਆਂ ਨੇ ਸਾਨੂੰ ਖਾਂਦਿਆਂ ਨੂੰ ਦੇਖ ਲਿਆ ਕਿ ਮੋਟਰਸਾਈਕਲ ਰੋਕ ਕੇ ਕਹਿੰਦੇ ਅਸੀਂ ਵੀ ਪੰਜੀਰੀ ਖਾਣੀ ਆ। ਮੈਂ ਕਿਹਾ ਚਲੋ ਤੁਸੀਂ ਵੀ ਕਰੋ ਇੰਜੋਏ। ਕੀ ਕਹੇਗਾ ਅੱਜ ਵਲੌਗ ਚ ਅੱਜ?
ਹੱਸ ਰਿਹਾ ਭੈਣ।
ਕੱਟ ਨਹੀਂ ਕਲਿੱਪ ਸਾਰਾ।
ਕੀ ਕਹੇਗਾ? ਕੱਟਦੇ ਨਹੀਂ ਵਲੌਗ, ਵਲੌਗ ਐਂ ਪਊਗਾ।
ਆ ਤੁਹਾਨੂੰ ਦਿਖਾਵਾਂਗੇ ਖਾਲਸਾ ਕਾਲਜ ਦੀ ਫੀਸ ਫੂਸ ਭਰਾਂਗੇ, ਦਿਖਾਵਾਂਗੇ ਉੱਥੇ ਦਾ ਕਰਾਊਡ ਤੇ ਬਾਕੀ ਹੋਰ ਵੀ ਲਵਾਵਾਂਗੇ ਗੇੜੀਆਂ ਤੁਹਾਨੂੰ ਅਸੀਂ।
ਭੈਣ ਚੰਨੀ ਦੀ ਸਰਕਾਰ ਆ। ਗੱਡੀ ਦੀ ਲੁੱਕ ਚੈੱਕ ਕਰੋ। ਚੱਲਦੇ ਆਂਗੇ ਆਪਾਂ ਕਾਲਜ ਦੇ ਅੰਦਰ, ਫੀਸ ਫੂਸ ਭਰ ਦਿਆਂਗੇ ਹੁਣ। ਕਿਉਂ ਵੀ ਠੀਕ ਆ?
ਮੁੱਛਾਂ ਚੈੱਕ ਕਰੋ ਯਾਰ ਦੀ।
ਮੁੱਛਾਂ ਚੈੱਕ ਕਰੋ। ਮਿੱਤਰੋ, ਕਾਲਜ ਪੈ ਗਈਆਂ ਛੁੱਟੀਆਂ 11 ਤਰੀਕ ਤੱਕ, ਫੀਸ ਭਰੀ ਨਹੀਂ ਜਾ ਰਹੀ ਹੈਗੀ, ਕਹਿੰਦੇ 10 ਫਰਵਰੀ ਲਾਸਟ ਕਰਤੀ ਡੇਟ।
ਹੋਰ
ਬਾਕੀ ਹੁਣ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਮਾਹੌਲ ਚਾਲ ਕਾਲਜ ਦਾ। ਉਹਦੀ ਕਾਲਜ ਪਿੱਛੇ ਬਾਏ ਬਾਏ ਕਰ ਦੋ ਸਾਰੇ। ਕਰੀਏ ਆਪਾਂ ਟੀਮ ਮੈਂਬਰ ਇਕੱਠੇ, ਤੁਹਾਨੂੰ ਦਿਖਾਉਂਦੇ ਆਂਗੇ ਆਪਾਂ Khalsa college patiala।
ਮਾਹੌਲ ਪੂਰਾ ਬੇਬੀ ਹੋਊਗਾ ਅੱਜ,
Patiala ਵਿਖੇ ਪਹੁੰਚੇ ਹੋਏ ਨੇ ਅੱਜ ਸੱਜਣ ਪਿਆਰੇ ਸੱਜਣੀਆਂ।
ਗਾਹ ਪਾ ਦਾਂਗੇ ਅੱਜ ਅਸੀਂ।
ਚਲੋ ਮਿੱਤਰੋ, ਚੱਲੀਏ ਆਪਾਂ ਤੇਲ ਤੂਲ ਭਰਵਾਨੇ ਆ, ਹਵਾ ਹੁਵਾ ਚ ਫੁੱਲ ਕਰਾਈਏ ਟੈਂਕੀ ਝੋਟੀ ਦੀ। ਤੁਹਾਨੂੰ ਮਿਲਦੇ ਆਂਗੇ ਫਿਰ ਆਪਾਂ ਪੈਟਰੋਲ ਪੰਪ ਤੇ ਜਾ ਕੇ। ਚਲੋ ਹਾਂਜੀ ਮਿੱਤਰੋ, ਚੱਲੇ ਆਪਾਂ YPS ਗੇੜੀ ਛੇੜੀ ਲਾਣ। ਧੁੱਪ ਨਿਕਲ ਆਈ, ਜੈਕਟ ਲਾਤੀ ਆਪਾਂ ਨੇ, ਠੀਕ ਹੈ ਜੀ। ਹੁਣ ਆਪਾਂ ਚੱਲੇ ਆਂਗੇ YPS ਗੇੜੀ ਛੇੜੀ ਲਾਣ, ਤੁਹਾਨੂੰ ਦਿਖਾਉਂਦੇ ਆਂਗੇ YPS ਦਾ ਮਾਹੌਲ ਕੀ ਹੁੰਦਾ। ਵੈਸੇ ਤਾਂ ਕਾਲਜਾਂ ਵਿੱਚ ਛੁੱਟੀ ਚੱਲਦੀ ਹੈਗੀ, ਤਾਂ ਕਰਕੇ ਥੋੜਾ ਠੰਡਾ ਚੱਲ ਰਿਹਾ ਕੰਮ। ਬਾਕੀ ਤੁਹਾਨੂੰ ਦਿਖਾਉਂਦੇ ਆਂਗੇ। ਅੰਕਲ ਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ ਜੀ, ਰੁਕ ਜਾਓ, ਇੰਡੀਕੇਟਰ ਦੇ ਰੱਖਿਆ। ਇਹ ਪਟਿਆਲੇ ਦੇ ਲੋਕ ਹੀ ਥੋੜਾ ਜਿਹਾ ਘੱਟ ਚਲਾਉਣੀ ਆਉਂਦੀ ਇਹਨਾਂ ਨੂੰ, ਜਿਹੜੇ PV 11 number ਵਾਲੇ ਨੇ ਨਾ, ਥੋੜਾ ਘੱਟ ਚਲਾਉਣੀ ਆਉਂਦੀ ਇਹਨਾਂ ਨੂੰ ਗੱਡੀ, ਨਾਲ ਦੇ ਰੂਲ ਫੋਲੋ ਕਰਦੇ ਨੇ, ਜਿੱਧਰ ਦੇਖਦੇ ਨੇ ਉੱਧਰ ਹੀ ਮੋੜ ਦਿੰਦੇ ਨੇਗੇ। ਬਾਕੀ ਜਿਹੜੇ ਸਰਹੰਦ ਤੋਂ ਆ ਰਹੇ ਨੇ ਆਪਣੇ ਵੀਰ, ਠੀਕ ਆ, ਉਹ ਬਾਈ ਬਣ ਕੇ ਪਿੱਛੇ ਆਪਦਾ ਲਾ ਕੇ ਚੱਲੋ, ਲਾਲ ਜਿਵੇਂ ਲਾਲ ਫੀਤੀ ਹੁੰਦੀ ਹੈ ਨਾ, ਉਹ ਚੀਜ਼ ਲਾ ਕੇ ਚੱਲੋ, ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗ ਜੇ ਸਰਹੰਦ ਵਾਲਾ ਰੋਡ ਆ ਜਿਹੜਾ, ਉੱਤੇ ਡਿਵਾਈਡਰ ਨਹੀਂ ਬਣਿਆ ਹੋਇਆ ਹੈਗਾ, ਉਹ ਵੀ ਧਿਆਨ ਨਾਲ ਚੱਲੋ ਸਾਰੇ, ਠੀਕ ਹੈ। ਬਾਕੀ ਤੁਹਾਨੂੰ ਬਾਈਪਾਸ ਦਿਖਾਉਂਦੇ ਆ, ਮਾਹੌਲ ਦਿਖਾ ਦੇ ਅੱਜ ਕੀ ਹੈਗਾ। ਰਸ਼ ਜਮਾ ਨਹੀਂ ਹੈਗਾ ਬਾਬੇ ਪਟਿਆਲੇ, ਪੇਪਰਾਂ ਕਰਕੇ ਥੋੜਾ ਜਿਹਾ ਹੈਗਾ ਕਾਲਜਾਂ 'ਚ। ਬਾਕੀ ਸਾਰੇ ਕਾਲਜ ਬੰਦ ਹੋ ਗਏ, ਮੋਦੀ ਬੰਦ ਹੋ ਗਿਆ, ਮਹਿੰਦਰਾ ਬੰਦ ਹੋ ਗਿਆ, ਖਾਲਸਾ ਬੰਦ ਹੋ ਗਿਆ 10 ਤਰੀਕ ਤੱਕ, ਕਿਉਂਕਿ ਛੁੱਟੀਆਂ ਆ ਗਈਆਂ ਠੰਡ ਦੀਆਂ। ਠੀਕ ਹੈ ਜੀ, ਚਲੋ ਜੀ ਚੱਲੀਏ। ਮਿੱਤਰੋ, YPS ਖੜੇ ਸੀਗੇ। ਕਿਵੇਂ ਬਣਾਉਣੀ ਹੈ ਵੀਡੀਓ?
ਇਹਦੇ ਨਾਲ ਫੋਟੋ ਨਾਲ
ਕਿਵੇਂ ਕਰਕੇ ਦਿਖਾ।
ਐਵੇਂ ਕਰਕੇ ਵਿੱਚ ਪਾ ਕੇ ਤੇ ਖੋਲ ਕੇ ਦੇਖੂੰਗਾ,
ਹਾਂ ਹਾਂ, ਫਿਰ ਅੱਗੇ ਅੱਗੇ
ਮਾਰ ਕੇ ਸਮਾਈਲ ਪਾਸ ਕਰਨੀ ਹੈ, ਹੋਰ ਕੀ।
ਦੱਸ ਯਾਰ, ਚੱਜ ਨਾਲ ਦੱਸ ਨਾ ਕਿਵੇਂ ਬਣਾਉਣੀ ਹੈ ਯਾਰ, ਫੇਰ ਹੀ ਪਤਾ ਲੱਗੂ ਸਾਨੂੰ।
ਮੈਂ ਡੈਮੋ ਕਰਕੇ ਦਿਖਾ ਦਿੰਦਾ।
ਡੈਮੋ ਕਰਕੇ ਦਿਖਾ, ਦਿਖਾ ਕਿਵੇਂ ਬਣਾਉਣੀ ਆ। ਮਿੱਤਰੋ, ਹੁਣ ਤੁਹਾਨੂੰ ਦਿਖਾ ਰਿਹਾ ਕਿਵੇਂ ਬਣਾਉਣੀ ਹੈ ਕਿਹਨੇ ਵੀਡੀਓ।
ਐਵੇਂ ਕਰਕੇ ਫੋਨ ਐਂ ਬੰਦ ਕਰ ਲਈ ਆਪਾਂ।
ਹਾਂ ਹਾਂ ਹਾਂ,
ਪਰਸ ਖੋਲੂੰਗਾ ਮੈਂ ਪਹਿਲਾਂ, ਫੋਟੋ ਕੱਢੂੰਗਾ ਵਿੱਚੋਂ, ਫੋਟੋ ਦੇਖੂੰਗਾ ਤੇ ਐਵੇਂ।
ਹਾਂ ਹਾਂ, ਦਿਖਾ ਕੌਣ ਹੈ।
ਉਹ ਤਾਂ ਮੈਂ ਹੀ ਆ।
ਆਪਦੇ ਆਪ ਨੂੰ ਪੱਪੀਆਂ ਕਰੀ ਜਾਂਦੇ ਹੋਗੇ ਹੈ। ਮਿੱਤਰੋ, ਤੁਸੀਂ ਲੁੱਕ ਚੈੱਕ ਕਰੋ ਗੱਡੀ ਦੀ। ਬਹੁਤ ਕਮੈਂਟ ਆਉਂਦੇ ਸੀ, ਗੱਡੀ ਦਿਖਾਇਆ ਕਰੋ, ਮੋਟਰਸਾਈਕਲ ਦਿਖਾਇਆ ਕਰੋ, ਬੁਲਟ ਦਿਖਾਇਆ ਕਰੋ। ਅਸੀਂ ਥੋੜਾ ਸ਼ੋਅ ਆਫ ਕਰਨ ਨੂੰ ਨਾ ਪਰਹੇਜ਼ ਕਰ ਦਿਆਂਗੇ, ਬਾਕੀ ਹੁਣ ਫੁੱਲ ਸ਼ੋਅ ਆਫ ਕਰਾਂਗੇ। ਚੈੱਕ ਕਰ ਲਓ ਮਿੱਤਰੋ, ਗੱਡੀ ਲੁੱਕ ਚੈੱਕ ਕਰੋ, ਸੋਹਣੀ ਲੱਗ ਰਹੀ ਹੈ ਨਾ? ਕਮੈਂਟ ਕਰਕੇ ਦੱਸੋ ਸੋਹਣੀ ਲੱਗਦੀ ਹੈ ਕਿ ਨਾ। ਬਾਕੀ ਮੁੱਲ ਤਾਂ ਇਹ ਚੀਜ਼ ਹੈ ਨਾ। ਗੱਡੀ ਮੰਗਣ ਲੱਗ ਗਈ ਜੀ ਖਰਚਾ, ਕਹਿੰਦੇ ਤੇਲ ਪਵਾ ਲਓ। ਤੇਲ ਪਵਾ ਲੈਂਦੇ ਆ ਬਾਬਾ ਜੀ, ਤੁਹਾਨੂੰ ਤੇਲ ਪਵਾ ਕੇ ਮਿਲਦੇ ਆ। ਹਵਾ ਹੁਵਾ ਚੈੱਕ ਕਰਵਾ ਲਈਏ। ਆਪਦੇ ਵਹੀਕਲਾਂ ਦੀ ਆਪ ਕੇਅਰ ਕਰਾਂਗੇ ਨਾ, ਇਹ ਵੀ ਪੁੱਤਾਂ ਵਾਂਗੂ ਰੱਖਣੇ ਪੈਂਦੇ ਨੇ, ਸਹੇਲੀਆਂ ਵਾਂਗੂ, ਫੇਰ ਹੀ ਇਹ ਧੋਖਾ ਨਹੀਂ ਦਿੰਦੇ ਹੈਗੇ, ਨਹੀਂ ਇਹ ਧੋਖਾ ਦੇ ਦਿੰਦੇ ਨੇ। ਠੀਕ ਹੈ ਜੀ, ਚਲੋ ਜੀ, ਮਿਲਦੇ ਆ ਤੁਹਾਨੂੰ।
ਆ ਬਾਬੇ, ਉਹ ਕਰਾਉਣ ਲੱਗਿਆ ਟੈਂਕੀ ਫੁੱਲ ਅਸੀਂ।
ਯਾਰੋ ਕੋਈ ਫਿਕਰ ਨਾ ਫਾਕਾ ਜਦੋਂ ਬਾਪੂ ਪੈਸੇ ਘੱਲਦਾ।
ਟੈਂਕੀ ਫੁੱਲ ਕਰਾ ਕੇ ਬਸ ਫਿਰ ਚੱਲਾਂਗੇ ਹੁਣ ਘੁੰਮਣ।
ਬੂਟਾਂ 'ਚ ਹਵਾ ਪਵਾ ਦੀ ਗੱਡੀ ਦੇ ਬੂਟਾਂ 'ਚ। ਇੱਕ ਤਾਂ ਰਸ਼ ਮੈਨੂੰ ਜਮਾ ਪਸੰਦ ਨਹੀਂ ਹੈਗਾ, ਜਿੱਥੇ ਰਸ਼ ਹੁੰਦਾ ਨਾ, I don't like. ਆ ਤੇ ਅੰਕਲ ਨੂੰ ਦਿਖਾ, ਅੰਕਲ ਦੀ ਲਾਈਕ ਕਰ ਦੇਗਾ, ਲਾਈਕ ਲਾਈਕ।
ਆ ਭਰਾਉਣ ਲੱਗਿਆ ਮਿੱਤਰੋ ਅਸੀਂ ਹਵਾ ਹੁਣ। ਹਵਾ ਭਰਾ ਕੇ ਆਪਾਂ ਚੱਲਾਂਗੇ ਘੁੰਮਣ। ਗੈਸ ਕਰੋ ਤੁਸੀਂ ਅਸੀਂ ਕਿੱਥੇ ਜਾਵਾਂਗੇ ਹੁਣ। ਬਾਈਪਾਸ ਅਸੀਂ ਗੇੜਾ ਗੂੜਾ ਮਾਰ ਰਹੇ ਸੀਗੇ, ਹੁਣ ਦੱਸੋ ਕਿੱਥੇ ਜਾਵਾਂਗੇ। ਧੁੱਪ ਦੇਖੋ ਕਿੰਨੀ ਸੋਹਣੀ ਨਿਕਲੀ ਪਈ ਆ। ਆਹਾ, ਗੱਡੀ ਦੱਸੋ ਮਿੱਤਰੋ ਕਿਵੇਂ ਲੱਗਦੀ ਆ। ਝੋਟਾ ਨਾ ਝੋਟਾ ਪੂਰਾ ਐਨ। ਟੈਂਕੀ ਆਪਾਂ ਕਰਾਤੀ ਫੁੱਲ, ਹੁਣ ਚੱਲਾਂਗੇ ਹੁਣ ਅਸੀਂ।
ਤੁਸੀਂ ਬਿਨਾਂ ਦੇਖੇ ਕਹੀ ਜਾਂਦੇ ਹੋਗੇ ਯਾਰ, ਐਂ ਕਾਹਤੋਂ ਕਰਦੇ ਹੁੰਦੇ ਹੋਗੇ? ਹਵਾ ਦੇਖੀ ਨਹੀਂ ਹੈਗੀ, ਕਹਿੰਦੇ ਓਕੇ ਆ। ਇਧਰਲੇ ਟਾਇਰ 'ਚ ਹਵਾ ਪਾਉਣੀ ਆ ਅਸੀਂ ਨੇ। ਕਿੱਥੇ ਲਾਵਾਂ?
ਉੱਧਰ ਲਾ ਦੇ, ਉੱਧਰ ਗੰਨੇ ਦੇ ਉਸ
ਕਿਉਂ, ਇੱਥੇ ਕੀ ਆ? ਹੈਂ, ਭੁੱਖੇ ਨੰਗੇ ਕਹਿੰਦੇ ਗੰਨੇ ਦਾ ਜੂਸ ਪਿਆਓ ਕਹਿੰਦੇ ਸਾਨੂੰ, ਨਾਲ ਕਿਹੜਾ ਰੱਖਣੇ ਸੌਖੇ ਨੇ। ਚਲੋ ਮਿੱਤਰੋ, ਗੰਨੇ ਦਾ ਜੂਸ ਪੀ ਲੈਨੇ ਹੁਣ।
ਆਹ ਲਾ ਦੀ ਉਹਨੇ ਲਾ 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 ਦੇ, ਲਾ ਦੇ।
ਉਰੇ ਲਾ ਦਾਂ? ਕਿੰਨੇ ਗਲਾਸ ਪੀਏਗਾ?
ਦੋ ਤਾਂ ਪੀਵਾਂਗੇ।
ਲੁੱਟ ਲੋ, ਲੁੱਟ ਲੋ। ਚਲੋ ਮਿੱਤਰੋ, ਦਿਖਾਉਂਦੇ ਆ ਤੁਹਾਨੂੰ ਗੰਨੇ ਦਾ ਜੂਸ ਪੀਂਦੇ ਹੋਏ। ਹੈਂ,
ਬੁਲਾਓ ਜੀ,
ਬਲੌਗ ਨੋ ਬਲੌਗ ਚੱਲ ਰਿਹਾ। ਦੱਸ ਕੀ ਪੀਏਗਾ?
ਦੇਖੋ ਕੀ ਖਾਣਾ ਪੀਣਾ।
ਕੀ ਗੰਨਾ ਜੂਸ
ਉੱਧਰ ਚੱਲ, ਇੱਥੇ ਚੱਲ, ਕਿੱਧਰ ਚੱਲ,
ਉਹ ਪੀ ਲਾ।
ਚੱਲ ਉੱਧਰ।
ਮਿੱਤਰੋ, ਅਸੀਂ ਇਕੱਲੇ ਭੁੱਖਰ ਪੁਣੇ ਚ ਨਹੀਂ ਕਰਦੇ, ਅਸੀਂ ਸਿਹਤ ਦਾ ਵੀ ਪੂਰਾ ਧਿਆਨ ਰੱਖਦੇ ਹਾਂ, ਹਨਾ। ਤੂੰ ਕੀ ਜੂਸ ਪੀਣਾ ਹੈ? ਜੂਸ ਪੀਣਾ? ਰੋਟੀ ਖਾ ਲੈ, ਰੋਟੀ। ਰੋਟੀ ਨਹੀਂ ਖਾਣੀ? ਦੇਖ ਰੋਟੀ ਨੂੰ ਕਿਵੇਂ ਨੱਕ ਚੜਾਉਂਦੇ ਨੇ, ਕਹਿੰਦੇ ਜੂਸ ਪੀਣਾ ਗਾ। ਜੂਸ ਨਹੀਂ, ਰੋਟੀ ਪੀ ਲੋ, ਰੋਟੀ ਖਾ ਲੋ। ਕਾਹਤੋਂ ਨਹੀਂ ਖਾਣੀ ਰੋਟੀ? ਚੱਲ ਜੂਸ ਕਰਾ ਦੇ ਇੱਕ। ਚੱਲ ਜੂਸ ਪੀ ਲੋ, ਆਇਓ। ਇੱਕ ਇੱਕ ਗਲਾਸ ਪੀਓਗੇ ਪਰ ਤੁਸੀਂ।
ਇੰਜੋਏ ਕਰ ਰਹੇ ਆ? ਤੁਸੀਂ ਵੀ ਇੰਜੋਏ ਕਰ ਰਹੇ ਹੋ? ਬੱਚਿਓ, ਡੋਲੀ ਜਾਂਦੇ ਹੋਗੇ, ਕਦਰ ਕਰੋ ਜੂਸ ਦੀ। ਕਹਿ ਸਬਸਕ੍ਰਾਈਬ ਕਰ ਦੇ।
Subscribe ਕਰ ਦੋ।
ਉਹ ਡੋਲ ਲਿਆ, ਸਾਰਾ ਕੰਮ ਖਰਾਬ ਕਰ ਲਿਆ। ਤੂੰ ਵੀ ਕਹਿ ਕਹਿ ਸਬਸਕ੍ਰਾਈਬ।
Subscribe ਕਰ ਦੋ।
ਠੀਕ ਹੈ ਜੀ,
ਬਾਏ ਬਾਏ।
Bye bye. ਮਿੱਤਰੋ, ਪੀ ਲਿਆ ਜੂਸ, ਹੁਣ ਅਸੀਂ ਰੋਟੀ ਪਾਣੀ ਛਕ ਦਿਆਂਗੇ, ਠੀਕ ਆ? ਤੁਹਾਨੂੰ ਮਿਲਦੇ ਆਂਗੇ ਹੁਣ ਆਪਾਂ ਜਿੰਮ ਜਾਣਾ। ਕੀ? Bye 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 bye. ਹੈ ਕੀ? Bye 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 bye. ਆਈਂ ਦੁਆਵਾਂ ਮਿਲਦੀਆਂ ਨੇ ਜੀ, ਹੈਲਪ ਕਰ ਦਿਆ ਕਰੋ, ਠੀਕ ਹੈ?
ਬਾਈ ਕਰ ਦੋ ਬਾਈ।
ਇੰਨਾ ਨਹੀਂ ਦਿਖਾਣਾ ਹੁਣ ਇਹਨਾਂ ਲੋਕ ਫਿਰ ਨਾ ਵਿੱਚ ਕਈ ਹੁੰਦੇ ਨੇ ਮੱਚਣ ਵਾਲੇ, ਕੁੜੀਆਂ ਮੁੰਡੇ, ਤੁਸੀਂ ਇਹ ਚੀਜ਼ਾਂ ਦਿਖਾ ਕੇ ਵਿਊਜ਼ ਲੈਂਦੇ ਹੋ, ਇਹ ਕਰਦੇ ਹੋ, ਕਰਦੇ ਹੋ। ਤੁਸੀਂ ਕਰ ਲਿਆ ਕਰੋ, ਤੁਹਾਡੇ 'ਚ ਹੈਗਾ ਜ਼ਰੂਰਤ ਹੈਗੀ ਆ ਤੁਹਾਡੇ 'ਚ ਕਰਨ ਦੀ, ਤੁਸੀਂ ਦੇ ਦੇ ਕਰ ਲਿਆ ਕਰੋ ਸੇਵਾ। ਇੱਕ ਸੇਵਾ ਵਾਲੀ ਵੀਡੀਓ ਪਾਈ ਸੀ, ਇੱਕ ਕੁੜੀ ਦਾ ਕਮੈਂਟ ਆਇਆ, ਸੇਵਾ ਵਾਲੀ ਵੀਡੀਓ ਪਾ ਕੇ ਕਹਿੰਦੀ ਤੁਸੀਂ ਵਿਊਜ਼ ਲੈਣ ਨੂੰ ਫਿਰਦੇ ਹੋਗੇ। ਫਿਰ ਉਹਨੂੰ ਚੰਗੀਆਂ ਸੁਣਾਈਆਂ ਵੀ ਹਾਂਜੀ ਜੀ, ਕਿਵੇਂ ਕਿਉਂ ਵਿਊਜ਼ ਲੈ ਰਹੇ ਆਂਗੇ, ਕਾਹਤੋਂ ਲੈ ਰਹੇ ਆ। ਕੋਈ ਵਿਊਜ਼ ਨਹੀਂ ਲੈ ਰਹੇ, ਉਹ ਲੋਕਾਂ ਤੱਕ ਅਸੀਂ ਪਹੁੰਚਾਉਂਦੇ ਹਾਂ ਚੀਜ਼ ਨੂੰ ਵੀ ਤੁਹਾਨੂੰ ਵੀ ਪਤਾ ਲੱਗੇ ਵੀ ਤੁਸੀਂ ਵੀ ਹੈਲਪ ਕਰੋ, ਕਿਉਂਕਿ ਦੇਖਾ ਦਿਖਾਈ 'ਚ ਅੱਜ ਕੱਲ੍ਹ ਲੋਕ ਚੱਲਦੇ ਨੇ। ਕਿਉਂ, ਗੱਲ ਸਹੀ ਹੈ ਨਾ?
ਸਹੀ ਗੱਲ ਆ।
ਤਾਂ ਕਰਕੇ ਅਸੀਂ ਪਾ ਦਿੰਦੇ ਨੇ ਵੀਡੀਓ। ਮਿੱਤਰੋ, ਗੱਡੀ ਉਹ ਘਰ ਆ, ਕਹਿੰਦੇ ਆਵਾਜ਼ ਘੱਟ ਕਰ ਦੋ, ਕਾਪੀਰਾਈਟ ਆ ਜਾਊਗਾ। ਕਹਿੰਦੇ ਗੱਡੀ ਉਹ ਘਰ ਆ, ਕੀ ਕੁਛ ਆ, ਬੂੰਦੀ, ਕਹਿੰਦੇ ਲੱਸੀ ਆ ਇੱਧਰ। ਮਿੱਤਰੋ ਵੀਰੋ, ਪਿੰਡੋਂ ਲੱਸੀ ਆਈ ਆ। ਇਹ ਚ ਅਚਾਰ, ਇਹ ਚ ਕੀ ਸੀਗਾ?
ਬੂੰਦੀ ਵਾਲਾ ਦਹੀਂ। ਇਹ 'ਚ ਸੈਲਡ ਹੈ।
ਸੈਲਡ, ਓ ਮਾਈ ਗॉड। ਇਹ ਚ ਆਪਣੀ ਰੋਟੀ। ਕਹਿੰਦੇ ਗੱਡੀ ਉਹ ਘਰ ਆ, ਖਾਲਸਾ ਕਾਲਜ ਬਾਹਰ ਖੜ ਕੇ ਰੋਟੀ ਖਾ ਰਹੇ ਆਂਗੇ।
ਜਿੱਥੇ ਮਰਜ਼ੀ ਵਗ ਜਾਓ ਬਾਬੇ, ਪਰ ਜੋ ਘਰ ਦੀ ਰੋਟੀ ਦਾ ਸਵਾਦ ਆ ਨਾ, ਕਿਤੇ ਨਹੀਂ ਹੈਗਾ।
ਹਾਂ।
ਹੋਰ ਸਬਜ਼ੀ ਇਹ ਚ ਕੀ ਹੈ? ਪਰੌਂਠੇ।
ਪਰੌਂਠੇ। ਹੁਣ ਤਾਂ ਤੂੰ ਦੋ ਜੂਸ ਦੇ ਗਲਾਸ ਡੇਢ ਕੇ ਆਇਆ।
ਕੋਈ ਨਹੀਂ, ਖਾ ਲਾਂਗੇ ਵੀ।
ਖਾ ਲੇਗਾ ਕਿਆ ਏ?
ਚਲੋ ਫਿਰ ਇਹ ਵੀ ਪਹਿਲਾਂ ਤੁਸੀਂ ਖਾਓਗੇ।
ਚਲੋ ਕੰਜਰਾ, ਮਿਰਚ ਖਾ ਕੇ ਦਿਖਾ ਇੱਕ ਇੱਕ ਇੱਕ, ਅੱਧੀ ਅੱਧੀ ਅੱਧੀ। ਕਿੰਨੀ ਖਾ ਗਿਆ? ਖਾਲਸਾ ਕਾਲਜ ਸਾਹਮਣੇ ਬਾਹਰ ਖੜ ਕੇ ਰੋਟੀ ਖਾ ਰਹੇ ਆਂਗੇ ਯਾਰ।
ਸਪਾਈਸੀ ਆ।
ਦੇਖੋ, ਆਹੀ ਤਾਂ ਸਵਾਦ ਆ ਜੀ ਪੰਜਾਬ ਦਾ। ਬਾਹਰ ਗਏ ਹੋਵੋਗੇ ਜਿਹੜੇ, ਮਿਸ ਕਰ ਰਹੇ ਹੋਵੋਗੇ ਇਹਨਾਂ ਚੀਜ਼ਾਂ ਨੂੰ, ਹਨਾ ਓਏ?
ਸਹੀ ਗੱਲ।
ਰੋਜ਼ ਲੱਸੀ ਆਈ ਆਈ ਘਰੋਂ। ਓਕੇ ਆ। ਜਿੰਮ ਦੀ ਸ਼ੁਰੂਆਤ ਬਲੈਕ ਕਾਫੀ ਤੋਂ। ਜਿੰਮ ਪਹੁੰਚ ਗਏ ਸੀ, ਕੱਪੜੇ ਕੁੱਪੜੇ ਕਰ ਲਏ ਚੇਂਜ। ਹੁਣ ਇੱਕ ਵਾਰ ਕੌੜੀ ਜ਼ਰੂਰ ਲੱਗਦੀ ਹੈ, ਪਰ ਜਿਹੜੀ ਐਨਰਜੀ ਆਉਂਦੀ ਹੈ ਇਸ ਨਾਲ, ਉਹ ਨੈਕਸਟ ਲੈਵਲ ਹੁੰਦੀ ਆ। ਅੱਜ ਸੀਗਾ ਚੈਸਟ ਦਾ ਵਰਕਆਊਟ, ਪਰ ਦਿਖਾਈ ਮੈਂ ਡੌਲੇ ਜਾਂਦਾ, ਪਰ ਡੌਲੇ ਹੈ ਨਹੀਂ ਤਾਂ ਵੀ ਤੁਸੀਂ ਦੇਖ ਲਓ, ਕੋਈ ਚੱਕਰ ਨਹੀਂ ਹੈਗਾ। ਬਾਕੀ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਜਿੰਮ ਦੇਖ ਲਓ, ਸਾਡਾ ਛੋਟਾ ਜਿਹਾ ਜਿੰਮ ਆ। ਡੌਲੇ ਫਿਰ ਦਿਖਾਈ ਜਾਂਦਾ ਮੈਂ ਕੋਈ। ਅੱਜ ਮਾਰੀ 100 ਕਿੱਲੋ ਦੀ ਬੈਂਚ, ਤਿਆਰ ਬਿਆਰ ਤਿਆਰ ਹੋ ਕੇ ਤੇ ਹੁਣ ਪੁੱਲ ਅਪ ਕਰਾ ਰਿਹਾ। ਚੱਕ ਮੱਥਾ ਟੇਕ ਤਾਂ ਮਿੱਤਰੋ, ਇਹ ਕਹਿੰਦੇ ਲੱਗੀ ਲੱਗੀ ਜੀ ਲੱਗੀ, ਹੁਣ ਆਊਗੀ ਹਾਸੀ।
ਸਾਈਡ ਤੋਂ ਰੋਸ਼ਨੀ ਆ ਰਹੀ ਸੀਗੀ ਸੋਹਣੀ, ਮੈਂ ਕਿਹਾ ਫਿਰ ਡੋਲੇ ਫਲੈਕਸ ਕਰ ਲਈਏ, ਹੈ ਨਹੀਂ ਗੇ, ਪਰ ਤੁਸੀਂ ਤਾਂ ਵੀ ਲਾਈਕ ਕਰਕੇ ਸਬਸਕ੍ਰਾਈਬ ਕਰ ਦਿਓ। ਬਾਕੀ 5-10 ਮਿੰਟਾਂ ਕੀਤਾ ਟਰੈਡਮਿਲ, ਤੇ ਟਰੈਡਮਿਲ ਨੂੰ ਬੰਦ ਕਰਕੇ ਹੁਣ ਆਪਾਂ ਵਰਕਆਊਟ ਕਰਤਾ ਫਿਨਿਸ਼। ਹੁਣ ਚੱਲਦੇ ਆਂਗੇ ਮੀਲ ਖਾਣ। ਡੌਲੇ ਫੇਰ ਫਲੈਕਸ ਕਰੀ ਜਾਂਦਾ, ਕੋਈ ਚੱਕਰ ਨਹੀਂਗਾ, ਇਰੀਟੇਟ ਨਹੀਂ। ਸਮਾਣਾ ਚੁੰਗੀ ਤੇ ਮਿਲਿਆ ਸਾਨੂੰ ਕੈਂਡਲ ਮਾਰਚ। ਡਾਕਟਰ ਮੀਨਾਕਸ਼ੀ ਦੀ ਡੈਥ ਹੋ ਗਈ ਸੀਗੀ ਐਕਸੀਡੈਂਟ ਦੇ ਵਿੱਚ, ਇਸ ਕਰਕੇ ਕੈਂਡਲ ਮਾਰਚ ਕੀਤਾ ਜਾ ਰਿਹਾ ਸੀਗਾ। ਤੇ ਸਾਰੇ ਇਸ ਨੂੰ ਸਪੋਰਟ ਕਰਿਓ, ਆਪਾਂ ਵੀ ਸਪੋਰਟ ਕਰ ਰਹੇ ਹਾਂਗੇ, ਸ਼ੇਅਰ ਕਰ ਰਹੇ ਹਾਂ ਵੀਡੀਓ। ਜ਼ਰੂਰੀ ਨਹੀਂ ਹੈਗਾ ਕਿ ਜਾ ਕੇ ਆਪਾਂ ਹੈਲਪ ਕਰ ਸਕੀਏ, ਆਪਾਂ ਇੱਕ ਸ਼ੇਅਰ ਨਾਲ ਵੀ ਆਪਾਂ ਐਕਸੀਡੈਂਟ ਜਿਹਨੇ ਕੀਤਾ ਆਪਾਂ ਉਹਨੂੰ ਫੜ ਸਕਦੇ ਹਾਂਗੇ। ਮਿੱਤਰੋ, ਜਿੰਮ ਖਤਮ ਕਰਕੇ ਆਪਾਂ ਨੇ ਮੀਲ ਲੈ ਲਈ ਆਪਦੀ, ਠੀਕ ਹੈ। ਹੁਣ ਆਪਾਂ ਖਾਂਦੇ ਆ ਇਹਨੂੰ ਤੇ ਚੱਲਦੇ ਆਂਗੇ ਘਰੇ। ਅੱਜ ਦਾ ਬਲੌਗ ਬਹੁਤ ਸੋਹਣਾ ਰਿਹਾ। ਸਾਰੇ ਆਪਣਾ YouTube channel ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਬਲੌਗ ਨੂੰ, ਜਿਹਦੇ ਨਾਲ ਤੁਹਾਨੂੰ ਆਪਣੇ ਹਰ ਵਲੌਗ ਦੀ ਅਪਡੇਟ ਮਿਲਦੀ ਰਿਹਾ ਕਰੂਗੀ। ਤੇ ਹੈਲਥੀ ਖਾਇਆ ਕਰੋ ਤੇ ਜਿੰਮ ਲਾਇਆ ਕਰੋ। ਜਿੰਮ ਲਾਉਣ ਨਾਲ ਨਾ ਐਨਰਜੀ ਵੀ ਆਉਂਦੀ ਆ ਤੇ ਮੂੰਹ ਤੇ ਗਲੋ ਵੀ ਆਉਂਦਾ। ਬਾਕੀ ਨਜ਼ਾਰੇ ਲਿਆ ਕਰੋ। Thank you, subscribe ਕਰ ਦਿਓ ਸਾਰੇ।